1 ਮਈ ਨੂੰ ਅਚਾਨਕ BBMB ਨੇ ਇੱਕ ਫਰਮਾਨ ਜਾਰੀ ਕਰਤਾ ਜੀ, 4500 ਕਿਊਸਿਕ ਪਾਣੀ ਹੋਰ ਛੱਡੋ। ਛੱਡੋ ਨਹੀਂ, ਛੱਡਣ ਦਾ ਫੈਸਲਾ। ਅਸੀਂ ਕਿਹਾ ਵੀ ਇਦਾਂ ਕਿਵੇਂ ਕਰ ਲਓਗੇ ਤੁਸੀਂ, ਵੀ ਤੁਹਾਡਾ ਜਿਹੜਾ ਬਣਦਾ ਸੀਗਾ ਹਰਿਆਣੇ ਦਾ, ਉਹ ਅਸੀਂ ਤੁਹਾਨੂੰ ਦੇਤਾ, ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ। ਅਪ੍ਰੈਲ ਤੁਹਾਡਾ 4000 ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇਈ ਜਾਂਦੇ ਹਾਂ ਚਲੋ ਪੀਣ ਵਾਸਤੇ, ਤੇ ਅਪ੍ਰੈਲ ਤੁਹਾਡਾ ਉਹਦੇ ਨਾਲ ਨਿਕਲ ਗਿਆ। ਮਈ 'ਚ ਤੁਹਾਨੂੰ ਕੀ ਹੋ ਗਿਆ, ਕਿਹੜੀ ਫਸਲ ਬੀਜੋਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ? ਕਹਿੰਦੇ ਉਹ 8 ਦਿਨਾਂ ਵਾਸਤੇ ਨਹੀਂ ਸੀ, ਅਸਲ 'ਚ ਉਹ ਪੁਰਾਣੀਆਂ ਆਦਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਐਂ ਮਿਲ ਜਾਂਦਾ ਹੁੰਦਾ ਬਾਅਦ 'ਚ। ਹੁਣ ਪੁਰਾਣੀਆਂ ਆਦਤਾਂ ਕੀ ਸੀ? ਪੁਰਾਣੀਆਂ ਸਰਕਾਰਾਂ ਨੇ ਪਾਈਆਂ ਸੀ, ਉਹਦੇ 'ਚ ਵੀ ਪਾਣੀਆਂ ਦੇ ਰਾਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ। ਆ ਮੀਡੀਆ ਵਾਲੇ ਵੀਰ ਬੈਠੇ ਆ, ਇਹਨਾਂ ਨੇ ਪਾਣੀਆਂ ਦੇ ਰਾਖੇ ਦੇਖੇ ਹੋਣੇ। ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ, ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਢਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਵਾਰੀ ਹੋਵੇ ਤੇ ਅੱਧੇ ਅੱਧੇ ਮਿੰਟ ਤੇ ਜਿਹੜਾ ਮੂਹਰੇ ਆਉਂਦਾ, ਜਿਹਨੇ ਅਗਲਾ ਨੱਕਾ ਵੱਢਣਾ ਹੁੰਦਾ, ਨਾਲ ਕਹੀ ਦੇ ਨਾਲ ਗੰਡਾਸਾ ਲੈ ਕੇ ਆਉਂਦਾ ਉਹ, ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ। ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ। ਸੋ ਮੈਂ 1 ਤਰੀਕ ਨੂੰ ਇੱਥੇ ਆਇਆ, ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ, ਆਪਦਾ ਜੇ ਕੋਈ ਇੱਧਰ ਉੱਧਰ ਦੀ ਤੁਹਾਡਾ ਬਣਦਾ ਹਿਮਾਚਲ ਮੁਚਲ ਵੀ ਦੀ ਲੈ ਜਾਓ, ਇੱਥੋਂ ਨਹੀਂ ਦਿੰਦੇ ਅਸੀਂ, ਸਾਡੇ ਕੋਲੇ ਨਹੀਂ ਹੈਗਾ ਪਾਣੀ, ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਪੁਰਾਣੀਆਂ ਆਦਤਾਂ ਛੱਡੋ। ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ 16.48 ਵਰਤ ਲਿਆ ਇਹਨਾਂ ਨੇ। ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ 1,42,678 ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਦਿਓ। ਔਰ Punjab ਨੇ ਕਦੇ ਵੀ, ਮੈਂ ਵਿਧਾਨ ਸਭਾ 'ਚ ਵੀ ਦੱਸਿਆ ਸੀ ਜੋ ਸਪੈਸ਼ਲ ਸੈਸ਼ਨ ਬੁਲਾਇਆ ਸੀ, Punjab ਨੇ ਕਦੇ ਵੀ ਸਾਡੇ ਜਾਂ ਤਾਂ ਹਾਕਮ ਜਿਹੜੇ ਮੂਹਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ, 75, 76, 77% ਤੋਂ ਵੱਧ ਕਦੇ ਨਹੀਂ ਵਰਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94, 95% ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ, ਕਿਉਂਕਿ ਅਸੀਂ ਕੱਸੀਆਂ, ਪੁਰਾਣੀਆਂ ਕੱਸੀਆਂ ਚਲਾ ਲੀਆਂ, ਪਾਈਪਾਂ ਪਾ ਲੀਆਂ, ਪੁਰਾਣੇ ਰਜਵਾਹੇ, ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਦਰਖਤ ਉੱਗ ਗਏ ਸੀ, ਉਹ ਚਲਾ ਲੀਆਂ ਸੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਸੀ, ਕਿਹੜਾ ਕਿਸੇ ਦਾ ਹਿੱਸਾ ਵਰਤਦੇ ਹਾਂ।
ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤ ਜਾਂਦਾ ਸੀ, 230 ਕਿਊਸਿਕ ਪਰ ਆਵਰ, 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ। ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਊਸਿਕ ਪਰ ਆਵਰ ਹੁਣ ਵਰਤਾਂਗੇ ਇਸ ਵਕਤ, ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ। 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪਲਾਈਨ ਨਹੀਂ ਪਾਤੀ ਜੀ। 700 ਕਿਲੋ Punjab ਦੀ ਕਿਸੇ ਵੀ ਪਾਈਪ ਬਣਾਉਣ ਵਾਲੀ, ਸੀਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ, ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ, ਬਲੈਕ 'ਚ ਵਿਕਣ ਲੱਗ ਗਈ। ਇੱਕ ਵੀ ਫੈਕਟਰੀ 'ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ। ਹਰਿਆਣੇ ਦੀ ਕਿਸੇ ਫੈਕਟਰੀ 'ਚ ਪਾਈਪ ਬਚੀ ਹੋਵੇ ਸਾਨੂੰ ਦੱਸ ਦਿਓ। ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ। ਪਹਿਲੀ ਵਾਰ Punjab ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ। ਔਰ ਮੈਨੂੰ ਕਿਸੇ ਦਾ ਫੋਨ ਆਇਆ, ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ, ਉਹ 'ਚ ਕੋਈ ਨਾ ਕੋਈ ਤੱਥ ਛੁਪਿਆ ਹੁੰਦਾ। ਕਹਿੰਦਾ ਪੁੱਤ ਆ ਜਿਉਂਦਾ ਰਹਿ, ਘਿਓ ਵਰਗਾ ਪਾਣੀ ਹੈ ਇਹ, ਘਿਓ ਵਰਗਾ, ਸਾਡੀਆਂ ਫਸਲਾਂ ਨੂੰ ਘਿਓ ਵਾਂਗੂ ਲੱਗੂਗਾ ਇਹ, ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ, ਇਹ 'ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ, ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ, ਤੇ ਥੱਲੋਂ ਪਾਣੀ ਜਿਹੜਾ ਉਹ ਵਰਤਣਾ ਘੱਟ ਹੋਊਗਾ। ਹਾਂ, ਅੱਜ ਦਾ ਦਿਨ ਮੈਂ ਕਹਿੰਦਾ 21 ਤਰੀਕ ਨੂੰ ਤੁਹਾਨੂੰ ਵੈਸੇ ਹੀ ਮਿਲ ਜੂ। ਤੁਸੀਂ ਕਿਹੜੀ ਫਸਲ ਬੀਜਣੀ ਹੈ ਜਿਹੜੀ 8 ਦਿਨਾਂ 'ਚ ਹੋ ਜਾਂਦੀ ਹੈ? ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ। ਅਸੀਂ ਕੋਰਟ 'ਚ ਵੀ ਗਏ, ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਬਸ ਉਹੀ ਜਵਾਬ ਹੈ, ਪਹਿਲਾਂ ਤਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਜੀ, ਪਹਿਲਾਂ ਤਾਂ ਕਦੇ ਐਂ ਹੋਇਆ ਨਹੀਂ ਸੀਗਾ ਜੀ। ਪਹਿਲਾਂ ਵਾਲੇ ਜ਼ਮਾਨੇ ਗਏ ਭਾਈ, ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ, ਉਹ ਪੁਰਾਣੀਆਂ ਆਦਤਾਂ ਛੱਡੋ। ਹੁਣ ਅੱਜ ਤੋਂ 1 ਵਜੇ ਤੋਂ, ਹੁਣ 1:30 ਵਜੇ ਆਊਗਾ, 1 ਵਜੇ ਤੋਂ 100 ਕਿਊਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ। ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ 21, ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਓਨਾ ਕਰਕੇ, ਜਿੰਨਾ ਇਹਨਾਂ ਦੀ ਕਪੈਸਿਟੀ ਹੈ ਭਾਖੜਾ ਦੀ ਓਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ। ਪਰ ਮੈਂ ਇੱਕ ਵਾਰੀ ਫੇਰ ਕਹਿਣਾ, ਕੋਈ ਹਰਿਆਣੇ ਦੇ ਅਧਿਕਾਰੀ ਅਧਿਕੂਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ, ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ, ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ, ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ 'ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ 'ਚ ਦੁਬਾਰੇ ਨਹੀਂ ਮਿਲਣਾ ਫਿਰ, ਵੀ ਅਗਲੀ ਵਾਰ ਫੇਰ ਕਹੋ ਨਹੀਂ ਨਹੀਂ ਪੈ ਨਹੀਂ ਹੁੰਦਾ ਐ ਹੁੰਦਾ। ਆਪਦਾ ਇਸੇ ਨਾਲ ਸਰਨਾ ਪਊਗਾ, ਕਿਉਂਕਿ Punjab ਆਪਣੇ ਹਿੱਸੇ ਦਾ ਪਾਣੀ ਆਪ ਵਰਤਣ ਲੱਗ ਗਿਆ। ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ, ਕਣਕ ਸਾਥੋਂ ਚਾਹੀਦੀ ਹੈ ਪੀਡੀਐਸ ਵਾਸਤੇ, ਮੱਕੀ ਚਾਹੀਦੀ ਹੈ, ਦਾਲਾਂ ਚਾਹੀਦੀਆਂ ਨੇ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ ਹੈ, ਨਰਮਾ ਚਾਹੀਦਾ ਹੈ, ਕਪਾਹ ਚਾਹੀਦੀ ਹੈ ਦੇਸ਼ ਵਾਸਤੇ। ਪਾਣੀ ਨਾ, ਪਾਣੀ ਦੇਣਾ, ਪਾਣੀ ਨਹੀਂ, ਪਾਣੀ ਪਾਣੀ ਨਹੀਂ। ਅਸੀਂ ਗਮਲਿਆਂ 'ਚ ਬੀਜੀਏ ਫਿਰ ਹੁਣ ਕਣਕਾਂ? ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ, ਕਿਹੜੀ ਗੱਲ ਹੈ ਇਹ? ਸਾਰੇ ਪਿੰਡਾਂ ਵਾਲੇ ਹੀ ਆਪਾਂ, ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ? ਬਰਾਨੀਆਂ ਕਿੱਥੋਂ ਬੀਜ ਲਈਏ? ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ, ਤਾਹਾਂ ਦੇਖੀ ਜਾਂਦੇ ਰਹਿੰਦੇ ਸੀ, ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ, ਨਹੀਂ ਤਾਂ ਨਾ ਸਹੀ। ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ, ਪਰ ਹਾਂ, ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ, ਬਿਜਲੀ ਵੀ ਮਿਲੂਗੀ 8 ਘੰਟੇ, ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਕੱਸੀ ਚਲਾ ਲੈਂਦੇ ਆ, ਨਾਲੇ ਉੱਤੋਂ ਮੀਂਹ ਪਈ ਜਾਂਦਾ। ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ। ਵੀ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀ ਹੈ, ਮੈਂ ਖੜ ਗਿਆ ਕਿਤੇ ਜਾਂਦਾ ਸੀ, ਮੋਟਰ ਵੀ ਚਲਾ ਰੱਖੀ ਹੈ, ਕੱਸੀ ਦਾ ਪਾਣੀ ਵੀ ਹੈ। ਕਹਿੰਦਾ 5 ਵਜੇ ਦੀ ਬਜਾਏ 3 ਵਜੇ ਵਿਹਲੇ ਹੋ ਜਾਵਾਂਗੇ। ਮੈਂ ਕਿਹਾ ਜਾ ਕੇ ਕੀ ਕਰਨਾ, ਖੁੰਡ ਤੇ ਬਹਿਣਾ ਜੀ। ਕਹਿੰਦਾ ਜਾ ਕੇ। ਲੈ ਦੱਸੋ ਯਾਰ, ਫਿਰ ਬਿਜਲੀ, ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਉਨੀ ਵਰਤਣੀ ਹੈ। ਹਾਂ, ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ, ਕੱਸੀ ਵਾਲੇ ਪਾਣੀ ਨਾਲ ਚਾਰ ਕਿਆਰੇ ਰਹਿ ਗਏ, ਤਾਂ ਰਾਤ ਨੂੰ ਬਿਜਲੀ ਆਊਗੀ, ਉਹ ਚਲਾ ਲਿਓ। ਉਦੋਂ ਉਨੀ ਕੁ ਚਾਰ ਕਿਆਰਿਆਂ ਵਾਸਤੇ ਵਰਤੋਗੇ ਨਾ, ਉਹ ਤਾਂ ਫਿਰ ਹਿਸਾਬੀ ਕਿਤਾਬੀ ਬਹੁਤ ਆ। ਮੈਂ ਇੰਨੇ ਨਾ ਸਮਝ ਲਿਓ, ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਹਾ, ਮੈਂ ਬਿਨਾਂ ਅੰਕੜਿਆਂ ਤੋਂ ਬੋਲਦਾ ਨਹੀਂ। ਉਹ ਤਾਂ ਫਿਰ ਚਾਰ ਕਿਆਰਿਆਂ ਵਾਸਤੇ ਵਰਤੋਗੇ, ਵੱਟਾਂ ਤਾਂ ਨਹੀਂ ਤੋੜੋਗੇ ਆਪਦੀਆਂ ਵੀ ਦੁਬਾਰੇ ਫੇਰ ਪਾਣੀ ਛੱਡ ਦੇਣਾ ਦੁਬਾਰੇ ਫੇਰ। ਸੋ ਇਸ ਕਰਕੇ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਬਿਜਲੀ ਵੀ ਆਪਣੀ ਆ, ਪਾਣੀ ਵੀ ਆਪਣਾ ਥੱਲੇ ਵਾਲਾ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਕਿ BBMB ਜਿਹੜੀ ਆ ਉਹ Punjab ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ। ਇੰਨੇ ਪੈਸੇ Punjab ਨੇ ਦੇਤੇ, ਐਵੇਂ ਹੀ ਦੇਤੇ। ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ, ਰਣਜੀਤ ਸਾਗਰ ਤੇ ਭਾਖੜਾ, ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਜੀ ਆਪਾਂ ਤੋਂ? ਨਹੀਂ ਨਹੀਂ, ਉਹ ਤਾਂ ਵਿਆਜ ਸਮੇਤ ਬਣਿਆ ਨਾ। 32 ਕਰੋੜ ਰੁਪਇਆ Punjab ਵਾਲੇ ਪਾਸੋਂ ਲੈ ਗਏ, ਬਾਕੀ ਕਿਸੇ ਸਟੇਟ ਨਹੀਂ ਪਾਇਆ। ਕਹਿੰਦੇ ਇੰਨੇ ਜਿੰਨੇ ਚਿਰ ਚ ਬਣਦਾ ਪੈਸੇ ਤੁਸੀਂ ਦੇ ਦਿਓ, ਬਾਅਦ ਚ ਆਪਾਂ ਕਰ ਲਾਂਗੇ ਹਿਸਾਬ। ਕਿਸੇ ਨੇ 32 ਕਰੋੜ ਦਾ ਹਿਸਾਬ ਨਹੀਂ ਕੀਤਾ ਜਨਾਬ ਜੀ। ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ, 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ, ਵਿਆਜ ਸਮੇਤ ਲਵਾਂਗੇ। ਲਵਾਂਗੇ ਕਿਵੇਂ? ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ? ਜਿਹੜੇ ਆਪਾਂ ਦਿੰਨੇ ਆਪਾਂ ਉਹ ਚੋਂ ਕੱਟ ਲਾਂਗੇ। ਵੀ ਆਹ ਲਓ ਜੀ, 143 ਤੇ ਇੱਧਰ ਅਸੀਂ ਕੱਟ ਲਿਆ, ਆਹ ਲੈ ਲਓ, ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ। ਇਹ ਐਂ ਕਰਨਾ ਪਊ ਸਾਹਿਬ ਇਹਨਾਂ ਨਾਲ। ਆਹ ਸਾਰਾ ਸ਼ਹਿਰ, ਜਿਵੇਂ ਕਿਹਾ ਹਰਜੋਤ, ਆਹ ਸਾਰਾ ਸ਼ਹਿਰ ਦੇਖ ਲਓ ਤੁਸੀਂ, ਖੰਡਰ ਬਣਾ ਕੇ ਰੱਖਤਾ। ਸਤਲੁਜ ਸਦਨ, ਭਾਖੜਾ ਸਦਨ, ਸ਼ਕਤੀ ਸਦਨ, ਰਾਵੀ ਸਦਨ, ਨੰਗਲ ਸਦਨ, ਕਾਹਦੇ ਵਾਸਤੇ ਬਣਿਆ ਨਹੀਂ? ਕੌਣ ਰਹਿੰਦਾ ਕਿੱਥੇ? ਅਫਸਰ ਇਹਨਾਂ ਦੇ। ਆਹ ਪਹਿਲਾਂ ਤਾਂ ਮੈਂ ਮੀਡੀਆ ਨੂੰ ਕਹਿੰਦਾ, ਸਦਨ ਗਿਣ ਕੇ ਜਾਇਓ ਤੁਸੀਂ, ਤਾਂ ਇੱਕ ਅੱਧਾ ਸਦਨ ਹੀ ਦੇ ਜਾਣਦੇ ਹੋਵੋਗੇ ਨਾ ਵੀ ਆਹ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ, ਆਹ ਵਿਧਾਨ ਸਭਾ ਨੂੰ ਸਦਨ, ਆਹ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਹੈ ਉਹਨਾਂ ਦੀ। ਹਰੇਕ ਸ਼ਹਿਰ 'ਚ, ਸੰਗਰੂਰ ਹੈ BBMB ਦਾ ਰੈਸਟ ਹਾਊਸ, ਹਰੇਕ ਸ਼ਹਿਰ 'ਚ ਰੈਸਟ ਹਾਊਸ ਹੈ ਇਹਨਾਂ ਦੇ। ਕਿੰਨੀ ਪ੍ਰਾਪਰਟੀ ਹੈ, ਔਰ ਉੱਤੋਂ Punjab ਤੇ ਹੀ ਕੇਸ ਕਰ ਦਿੰਦੇ ਆ।
Punjab ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ 'ਚ। ਹੋਰ ਦੇਖੋ, Punjab ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ, ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹਦੇ Punjab ਦੇਊ ਕਹਿੰਦੇ। ਮੈਂ ਅਸੀਂ ਕਦੋਂ ਹੀ ਆਪਦੇ ਵਿਰੁੱਧ ਵਕੀਲ ਕਰ ਲਈਏ ਅਸੀਂ ਆਪਦੇ ਵਿਰੁੱਧ? ਮੈਂ ਅਸੀਂ ਦਿੰਦੇ, ਤੁਸੀਂ ਦਿਓ ਜੀ। ਜੇ ਚਲੋ ਹਰਿਆਣਾ ਕੇਸ ਕਰਦਾ, ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਹੈ। BBMB ਨੇ ਕੇਸ ਕਰਤਾ, ਦੱਸੋ ਵੀ ਤੁਸੀਂ ਤਾਂ ਸਾਂਝੇ ਹੋ, ਤੁਸੀਂ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ, Punjab ਦੇ, ਚਾਰੇ ਸਟੇਟਾਂ ਦੇ ਸਾਂਝੇ ਹੋ ਤੁਸੀਂ ਤਾਂ। ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ। ਤੁਸੀਂ ਹੋਰ ਦੇਖੋ, ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ, ਪਰ ਤੁਸੀਂ BBMB ਦਫ਼ਤਰ ਜਾ ਕੇ ਆਏ ਕੋਈ ਚੰਡੀਗੜ੍ਹ, ਪੱਤਰਕਾਰ ਸਾਹਿਬਾਨ ਨੂੰ ਬੇਨਤੀ ਕਰਦਾ, BBMB ਦਫ਼ਤਰ ਜਾ ਕੇ ਆਇਓ ਕਦੇ, ਹੈੱਡ ਆਫਿਸ ਇਹਨਾਂ ਦੇ। ਉੱਥੇ ਹਰਿਆਣੇ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ, ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ, Punjab ਦੇ ਮੁੱਖ ਮੰਤਰੀ ਦੀ ਨਹੀਂ ਲਾਈ ਹੋਈ। ਲੈ ਦੱਸ, ਇੱਥੋਂ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਬਸ। ਕੀ ਕਰ ਲਿਆ ਫਿਰ 20 ਦਿਨਾਂ 'ਚ ਸਾਡਾ ਜੀ? ਇੱਥੇ ਆ ਗਏ ਸੀਗੇ ਖੋਲਣ ਗੇਟ, ਮੈਂ ਕਿਹਾ ਆਓ ਫਿਰ, ਫਿਰ ਚਲੇ ਗਏ ਵਾਪਸ। ਚੇਅਰਮੈਨ ਆਪ ਫਿਰਦਾ ਸੀ ਗੇਟ ਖੋਲਦਾ, ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣੇ। ਚੇਅਰਮੈਨ ਆਪ ਫਿਰਦਾ ਸੀ, ਉਹਨੂੰ ਪਿਆਰ ਨਾਲ ਸਮਝਾਇਆ, ਮਹਾਰਾਜ ਤੁਸੀਂ ਪਾਣੀਆਂ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ, ਪਾਣੀ ਸਾਡੀ ਜੀਵਨ ਰੇਖਾ ਹੈ, ਪਾਣੀ ਜਿਹੜਾ Punjab ਦੇ ਜ਼ਿੰਦਗੀ ਹੈ ਸਾਡੀ, ਸਾਡਾ ਨਾਂ ਹੀ ਰਹਿ ਗਿਆ ਸੂਬਾ ਦਾ Punjab, ਸਾਡੇ ਕੋਲ ਕਿਹੜਾ ਆਬ ਰਹਿ ਗਿਆ ਹੁਣ। ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਹੈ ਇਹ, ਹਵਾ ਸ਼ੁੱਧ ਹੈ, ਹਨਾ, ਨੀਲੇ ਰੰਗ ਦਾ ਪਾਣੀ ਆ ਦੇਖੋ, ਇਹੀ ਪਾਣੀ ਲੁਧਿਆਣੇ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ। ਜਾਂਦਾ ਤਾਂ ਇੱਥੋਂ ਹੀ ਸਤਲੁਜ ਆ, ਸਤਲੁਜ ਹੀ ਜਾਂਦਾ ਇਹ ਚੋਂ, ਤੇ ਸਤਲੁਜ ਉਹ ਫਾਜ਼ਿਲਕਾ ਤੱਕ ਜਾਂਦੇ ਜਾਂਦੇ ਕੀ ਹੋ ਜਾਂਦਾ, ਫੈਕਟਰੀਆਂ ਵਾਲੇ ਸਿੱਟੀ ਜਾਂਦੇ ਆ ਪਾਣੀ ਆਪਣਾ, ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ, ਤੁਹਾਡੇ ਵੀ ਜਵਾਕ ਇੱਥੇ ਹੀ ਨੇ। ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਧ ਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋ ਗਈ, ਫਿਰ ਗੰਦ ਤਾਂ ਪਰਲੇ ਪਾਸੇ ਪੈ ਗਿਆ ਗੁਆਂਢ 'ਚ। ਸੋ ਸਫਾਈ ਤਾਂ ਹੋਊ ਜੇ ਸਾਰੇ ਸਮਾਜ ਨੂੰ ਸਾਫ਼ ਕਰਾਂਗੇ। BBMB ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ, 3000 ਪੋਸਟਾਂ ਖਾਲੀ ਨੇ Punjab ਦੀਆਂ, 3000 ਪੋਸਟਾਂ ਖਾਲੀ ਪਈਆਂ BBMB ਚ Punjab ਦੀਆਂ, Punjab ਦੀ ਕੋਟੇ ਦੀਆਂ। ਆ ਕੱਲ ਪਰਸੋਂ ਸੁਖਬੀਰ ਬਾਦਲ ਕਹੀ ਜਾਂਦਾ ਸੀ BBMB ਚ ਭਰਤੀ ਕਰੋ, ਤੁਸੀਂ ਨਹੀਂ ਕੀਤੀ ਫਿਰ? ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਾਖਾ, ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਲਾ ਸਾਰਾ ਆਪਦੇ ਖੇਤਾਂ ਨੂੰ ਕੱਢੀ ਫਿਰਦੇ ਹੋ। ਤੁਸੀਂ ਕਰ ਲੈਂਦੇ ਭਰਤੀ, ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਹੋਈ ਨਹੀਂ। ਹੁਣ ਕਰਾਂਗੇ, ਕਰਾਂਗੇ, ਅਸੀਂ ਪੂਰੇ ਕਰਾਂਗੇ ਇਹਨਾਂ ਨੂੰ। ਨਾਲ ਤਾਂ 3000 ਵੱਖ-ਵੱਖ ਅਹੁਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਨਾਲੇ ਸਾਡਾ ਇੱਥੇ ਸਟਰੈਂਥ, ਸਾਡਾ ਕੋਟਾ ਬਣਦਾ ਜੀ ਉਹ।
ਸਾਡਾ ਕੋਟਾ ਬਣਦਾ ਉਹ। ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਇਹ। ਊਂ ਹੀ ਵੱਢਤਾ, ਨੱਕਾ ਵੱਢਤਾ, ਲੈ ਜਾਓ ਜੀ, ਲੈ ਜਾਓ ਜੀ, ਇਧਰੋਂ ਨਹਿਰ ਚੱਕ ਲਿਓ ਜੀ, 1.5 ਫੁੱਟ ਨਹਿਰ ਚੱਕ ਲਿਓ, ਇਧਰ ਸਾਡੇ ਕੰਨੀ ਕੱਢ ਦਿਓ ਜੀ, ਇਧਰ ਪਾਣੀ ਸਾਡੇ ਵਾਲਾ। ਆਪਦੇ ਕਿੰਨੂਆਂ ਦੇ ਬਾਗਾਂ ਨੂੰ ਲਵਾਈ ਗਏ ਨੇ, ਸਾਡੇ ਬਾਗ ਉਜਾੜੀ ਗਏ ਨੇ। ਜੇ ਬਾਗ ਦਾ ਮਾਲੀ ਹੀ ਬੇਈਮਾਨ ਹੋ ਜੇ, ਫਿਰ ਬਾਗ ਕਿਵੇਂ ਚੱਲੂਗਾ ਜੀ? ਬਾਗ ਤਾਂ ਫਿਰ ਉਜੜੂਗਾ ਉਹ। ਅਸੀਂ ਇਸ ਗੱਲ ਦਾ ਜ਼ਿਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟੇ ਆ ਇਹ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਦੱਸਿਆ, ਕਦੇ 6 ਵਜੇ ਆ ਗਏ, ਕਦੇ 7 ਵਜੇ ਆ ਗਏ। ਸਵੇਰੇ ਸਵੇਰੇ ਮੈਨੂੰ ਫੋਨ ਆ ਜਾਂਦਾ ਸੀ, ਮੈਂ ਆ ਜਾਂਦਾ ਸੀ ਇੱਥੇ, ਫਿਰ ਚਲੇ ਜਾਂਦੇ ਸੀ। ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਦੇ ਨੱਕੇ ਤੇ ਖੜ ਕੇ ਰਾਖੀ ਕਰਨ ਵਾਲੀ ਗੱਲ ਹੈ, ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ, ਸਾਰਿਆਂ ਨੇ ਸਾਥ ਦਿੱਤਾ, ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ, ਠੀਕ ਹੈ ਨਾ। ਹੁਣ ਇਹ ਪਾਣੀ ਜਿਹੜਾ ਇਹਨਾਂ ਦਾ ਕੋਟਾ ਬਣਦਾ, ਉਹ ਹੁਣ ਦੇਣ ਲੱਗ ਜਾਂਗੇ, ਅੱਜ 1 ਵਜੇ ਤੋਂ ਸ਼ੁਰੂ ਕਰਤਾ, ਠੀਕ ਹੈ ਨਾ। ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ। ਅਸੀਂ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਆਉਣਾ। ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਹੈ, ਹਰਿਆਣਾ ਸਾਡਾ ਛੋਟਾ ਭਾਈ ਹੈ, ਲੋਕਾਂ ਨਾਲ ਕੋਈ ਸਾਡਾ ਕੋਈ ਨਹੀਂ। ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ, ਸਿਰਫ ਪੋਲੀਟੀਕਲੀ ਪੰਗਾ ਲਿਆ। ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ, ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਊਂ, ਲੈ ਲਿਆ ਫਿਰ ਦੱਸੋ, ਆਹ ਫਰਕ ਹੈ ਫਿਰ। ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ, ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ, ਚੱਲ ਬਈ ਚੱਕ ਦੇ। ਕਿਸੇ ਨੇ ਇੱਕ ਨੇ ਨਹਿਰ ਦੀ SYL ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦਿੱਤੀ, ਬਦਲੇ 'ਚ ਗੁੜਗਾਉਂ ਜ਼ਮੀਨ ਲੈ ਲਈ, ਉੱਥੇ ਹੋਟਲ ਨੇ ਹੁਣ। ਦੂਜੇ ਨੇ ਚਾਂਦੀ ਦੀ ਕਹੀ ਫੜਾਤੀ ਕਪੂਰੀ ਪਿੰਡ 'ਚ ਪਟਿਆਲੇ, ਕਹਿੰਦੇ ਲਾ ਦੇ ਟੱਕ। ਬਾਅਦ 'ਚ ਉਹੀ ਪਾਣੀਆਂ ਦੇ ਰਾਖੇ ਬਣ ਗਏ। ਉਹਨਾਂ ਨੂੰ ਐ ਲੋਕ ਪਤਾ ਨਹੀਂ ਭੁੱਲ ਜਾਂਦੇ ਨੇ, ਲੋਕ ਬਹੁਤ ਯਾਦ ਰੱਖਦੇ ਨੇ, ਲੋਕਾਂ ਦੀ ਯਾਦਦਾਸ਼ਤ ਤੇ ਸ਼ੱਕ ਨਾ ਕਰੋ, ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕੁ ਪਾਣੀ 'ਚ ਹੈ ਤੇ ਕੌਣ ਕਿਹਨੇ ਕਿੰਨਾ ਕੁ ਪਾਣੀ ਵੇਚਿਆ, ਕਿਹਨੇ ਕਿੰਨੇ ਕੁ ਪਾਣੀ ਨੂੰ ਵਰਤਿਆ।